ਸਾਰਿਆਂ ਨੂੰ ਅੱਜ ਦੀ ਵੀਡੀਓ ਹੈਗੀ ਆਪਾਂ ਨੇ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ, ਨਾਪ ਛਾਤੀ ਦਾ 17.5 ਹੋਵੇ, ਠੀਕ ਹੈ ਜੀ। ਉਹਦੇ ਲਈ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਆਪਾਂ ਨੇ ਉੱਪਰੋਂ ਰੱਖਣਾਗਾ, ਮਾਰਕ ਕਰਨਾਗਾ 10.5 ਇੰਚ ਤੇ, ਠੀਕ ਹੈ ਜੀ। 10.5 ਇੰਚ ਤੇ ਮਾਰਕ ਕਰਾਂਗੇ ਆਪਾਂ ਇੱਥੇ। ਚੜਾਈ ਆਪਾਂ 3.5 ਇੰਚ ਰੱਖਾਂਗੇ ਪਲੇਟ ਦੀ ਤੇ ਲੰਬਾਈ ਆਪਾਂ ਪਲੇਟ ਦੀ 6.5 ਇੰਚ ਰੱਖਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ 3.5 ਇੰਚ ਤੇ ਫੇਰ ਮਾਰਕ ਕਰਾਂਗੇ। ਮਾਰਕ ਨੂੰ ਇਸ ਤਰ੍ਹਾਂ ਮਾਰਕ ਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਸਾਈਡ ਤੇ ਜਿਹੜੀ ਪੈਂਦੀ ਹੁੰਦੀ ਆ ਪਲੇਟ, ਉਹਦਾ ਮਾਰਕ ਕਰਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਬਾਕਸ ਬਣਾ ਲਾਂਗੇ, ਠੀਕ ਹੈ ਜੀ। ਫਿਰ ਆਪਾਂ ਨੇ ਇੱਥੋਂ ਮਾਰਕ ਕਰਨਾ 2 ਇੰਚ ਤੇ, ਇੱਥੇ ਆਪਾਂ ਪਲੇਟ ਪਾ ਦਾਂਗੇ, ਠੀਕ ਹੈ ਜੀ। ਆਪਾਂ ਨੇ ਲਾਈਨਿੰਗ ਅਟੈਚ ਕੀਤੀ ਹੋਈ ਹੈ ਕੱਪੜੇ ਦੇ ਨਾਲ ਤੇ ਬਾਅਦ ਵਿੱਚ ਫਿਰ ਆਪਾਂ ਨੇ ਮਾਰਕ ਕੀਤਾ ਇਹ 2 ਇੰਚ ਤੇ ਮਾਰਕ ਆਪਾਂ ਇੱਥੋਂ ਕਰਾਂਗੇ, 2 ਇੰਚ ਤੇ ਮਾਰਕ ਹੀ ਆਪਾਂ ਇੱਥੋਂ ਕਰਾਂਗੇ, ਠੀਕ ਹੈ ਜੀ। ਇੱਥੇ ਮਾਰਕ ਕਰ ਲਿਆ ਆਪਾਂ ਨੇ। ਜਿਹੜੀ ਹੁਣ ਆਪਾਂ ਨੇ ਆਹ ਪਲੇਟ ਪਾਉਣੀ ਆ ਨਾ, ਇਹ ਆਪਾਂ ਨੇ ਇਹਦੇ ਸੈਂਟਰ ਦੇ ਵਿੱਚ ਪਾਉਣੀ ਆ। ਸਕਦੇ ਹੋ ਤੁਸੀਂ, ਜੇ ਆਪਾਂ ਇਹਨੂੰ ਪਲੇਟ ਨੂੰ ਨਾ ਇੱਥੇ ਪਾ ਦਾਂਗੇ, ਇੱਥੇ ਦੇਖ ਸਕਦੇ ਹੋ, ਜੇ ਤੁਸੀਂ ਆਪਾਂ ਪਲੇਟ ਨੂੰ ਇੱਥੇ ਪਾ ਦਾਂਗੇ ਨਾ, ਮੰਨ ਲਓ ਇਹ ਪਲੇਟ ਇੱਥੇ ਆ ਗਈ, ਤਾਂ ਫਿਰ ਆਪਾਂ ਨੇ ਜਦੋਂ ਫਿਟਿੰਗ ਦੀ ਨਿਸ਼ਾਨੀ ਲਗਾਉਣੀ ਹੈ ਤਾਂ ਆਪਾਂ ਨੂੰ ਇੱਥੋਂ ਲਗਾਉਣੀ ਪਊਗੀ, ਫਿਰ ਉਹ ਛਾਤੀ ਤੋਂ ਕਸਣ ਲੱਗ ਜੂਗਾ। ਫਿਟਿੰਗ ਜਿਹੜੀ ਹੁੰਦੀ ਆ ਆਪਾਂ ਨੇ ਇੱਥੋਂ ਲਗਾਉਣੀ ਹੁੰਦੀ ਆ, ਪਲੇਟ ਦੇ ਸੈਂਟਰ ਦੇ ਵਿੱਚ ਲਗਾਉਣੀ ਹੁੰਦੀ ਹੈਗੀ। ਹੁਣ ਆਪਾਂ ਇੱਥੇ ਮਾਰਕ ਕਰਾਂਗੇ 17.5 ਇੰਚ ਤੇ ਛਾਤੀ ਦਾ, ਥੋੜਾ ਜਿਹਾ ਵਧਾ ਕੇ ਇੱਕ ਮਾਰਕ ਹੋਰ ਕਰਾਂਗੇ ਕਿਉਂਕਿ ਆਹ ਪਲੇਟ ਦੇ ਵਿੱਚ ਘਟ ਜਾਂਦਾ ਹੁੰਦਾ ਕੱਪੜਾ। ਇੱਥੇ ਆਪਾਂ ਕਰਾਂਗੇ 15 ਇੰਚ ਤੇ ਮਾਰਕ, ਅੱਧਾ ਇੰਚ ਆਪਾਂ ਹੋਰ ਮਾਰਕ ਕਰਾਂਗੇ ਕਿਉਂਕਿ ਆਹ ਪਲੇਟ ਦੇ ਵਿੱਚ ਵੀ ਕੱਪੜਾ ਘਟ ਜਾਂਦਾ ਹੁੰਦਾ। ਜਦੋਂ ਆਪਾਂ ਇੱਥੋਂ ਫਿਟਿੰਗ ਬਣਾਵਾਂਗੇ, ਆਹ ਪਲੇਟ ਤੋਂ ਮਾਰਕ ਕਰਕੇ ਨਾ ਫਿਟਿੰਗ ਬਹੁਤ ਵਧੀਆ ਆਊਗੀ। ਤੇ 15 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ ਸਾਈਡ ਸਲਾਈ ਦਾ, ਠੀਕ ਹੈ ਜੀ। ਹਿੱਪ ਦਾ ਮਾਰਕ ਕਰਾਂਗੇ ਆਪਾਂ 18.5 ਇੰਚ ਤੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਮਾਰਕ ਨੂੰ ਮਿਲਾ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਪਲੇਟਾਂ ਪਾਉਣੀਆਂ ਦੱਸਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਸ ਤਰ੍ਹਾਂ ਆਪਾਂ ਨੇ ਪਲੇਟਾਂ ਪਾਈਆਂ ਨੇ, ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਪਲੇਟਾਂ ਪਾ ਲਾਂਗੇ।